ਕਿੱਸਾ ਮੁਲਤਾਨ ਦੀ ਜੰਗ ਵਿੱਚ ਸਿੰਘਾਂ ਵੱਲੋਂ ਕੀਤੇ ਕਮਾਲ ਦਾ। ਸਿੱਖ ਰਾਜ ਦੀਆਂ ਜੰਗਾਂ ਵਿੱਚ ਸਭ ਤੋਂ ਖਤਰਨਾਕ ਜੰਗ ਅਠਾਰਾਂ ਸੌ ਅਠਾਰਾਂ ਵਿੱਚ ਹੋਈ ਮੁਲਤਾਨ ਦੀ ਜੰਗ ਹੈ। ਇਸ ਜੰਗ ਨੂੰ ਜਿੱਤਣ ਲਈ ਅਨੇਕਾਂ ਸ਼ਹੀਦਾਂ ਨੇ ਆਪਣਾ ਲਹੂ ਡੋਲ੍ਹਿਆ। ਮੁਲਤਾਨ ਨੂੰ ਫਤਿਹ ਕਰਨ ਲਈ ਪੱਚੀ ਹਜ਼ਾਰ ਖਾਲਸਾ ਫੌਜ ਕੰਵਰ ਖੜਕ ਸਿੰਘ ਦੀ ਕਮਾਂਡ ਵਿੱਚ ਮੁਲਤਾਨ ਭੇਜੀ ਗਈ। ਭਾਵੇਂ ਮਹਾਰਾਜਾ ਰਣਜੀਤ ਸਿੰਘ ਆਪ ਇਸ ਜਥੇ ਵਿੱਚ ਮੌਜੂਦ ਨਹੀਂ ਸਨ, ਪਰ ਉਹ ਲਾਹੌਰ ਤੋਂ ਹੀ ਜੰਗ ਸੰਬੰਧੀ ਹਦਾਇਤਾਂ ਭੇਜ ਰਹੇ ਸਨ। ਜੰਗ ਵਿੱਚ ਮੌਕੇ ਦੀ ਨਜ਼ਾਕਤ ਨੂੰ ਵੇਖਦਿਆਂ ਲਾਹੌਰ ਤੋਂ ਭੰਗੀਆਂ ਵਾਲੀ ਤੋਪ, ਜਿਸ ਨੂੰ ਜ਼ਮਜ਼ਮਾ ਤੋਪ ਕਰਕੇ ਵੀ ਜਾਣਿਆ ਜਾਂਦਾ ਹੈ, ਮੰਗਵਾਈ ਗਈ। ਜਿਸ ਵੇਲੇ ਜ਼ਮਜ਼ਮਾ ਤੋਪ ਨਾਲ ਗੋਲਾ ਦਾਗਿਆ ਗਿਆ ਤਾਂ ਗੋਲੇ ਦੀ ਧਮਕ ਨਾਲ ਤੋਪ ਦਾ ਇੱਕ ਪਹੀਆ ਟੁੱਟ ਗਿਆ ਅਤੇ ਤੋਪ ਨਕਾਰਾ ਹੋ ਗਈ। ਅਜਿਹੇ ਨਾਜ਼ੁਕ ਸਮੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਨੇ ਸਿੰਘਾਂ ਨੂੰ ਆਵਾਜ਼ ਮਾਰ ਕੇ ਤੋਪ ਨੂੰ ਮੋਢਾ ਲਾ ਕੇ ਗੋਲਾ ਚਲਾਉਣ ਲਈ ਕਿਹਾ। ਤੋਪ ਦੇ ਹਰ ਗੋਲੇ ਨਾਲ ਮੋਢਾ ਦੇਣ ਵਾਲੇ ਸਿੱਖ ਦੇ ਵੀ ਪਰਖੱਚੇ ਉੱਡ ਜਾਂਦੇ ਸਨ। ਇਸ ਦੇ ਬਾਵਜੂਦ ਵੀ ਸਿੰਘ ਤੋਪ ਨੂੰ ਮੋਢਾ ਦੇਣ ਲਈ ਇੱਕ ਦੂਜੇ ਤੋਂ ਅੱਗੇ ਹੋਣ ਲਈ ਲੜ ਰਹੇ ਸਨ। ਜੰਗੇ ਮੈਦਾਨ ਅੰਦਰ ਅਜਿਹੇ ਭਿਆਨਕ ਮੰਜ਼ਰ ਨੂੰ ਅੱਖੀਂ ਦੇਖਣ ਵਾਲੇ ਸੂਹੀਆ ਗੁਲਾਬ ਜਿਲਾਨੀ ਲਿਖਦਾ ਹੈ ਕਿ ਤੋਪ ਨੂੰ ਮੋਢਾ ਦੇਣ ਲਈ ਸਿੰਘਾਂ ਵਿੱਚ ਹੋ ਰਹੇ ਝਗੜੇ ਨੇ ਮੈਨੂੰ ਸਿਰ ਤੋਂ ਪੈਰਾਂ ਤੱਕ ਕੰਬਾ ਦਿੱਤਾ। ਇਹ ਜਾਣਦੇ ਹੋਏ ਵੀ ਕਿ ਇੱਕ ਵਾਰ ਤੋਪ ਚੱਲਣ ਤੇ ਉਹ ਜ਼ਿੰਦਾ ਨਹੀਂ ਬਚਣਗੇ, ਸਿੰਘ ਆਪਸ ਵਿੱਚ ਲੜ ਰਹੇ ਸਨ ਕਿ ਪਹਿਲਾਂ ਮੈਂ ਮੋਢਾ ਦੇਣਾ। ਵਾਰੀ-ਵਾਰੀ ਸਿੰਘ ਤੋਪ ਨੂੰ ਮੋਢਾ ਲਾਉਂਦੇ ਗਏ ਤੇ ਦੇਖਦਿਆਂ ਹੀ ਦੇਖਦਿਆਂ ਦਸ ਗਿਆਰਾਂ ਸਿੰਘ ਸ਼ਹੀਦ ਹੋ ਗਏ। ਆਖਿਰ ਤੋਪ ਦੇ ਗੋਲਿਆਂ ਨਾਲ ਕਿਲੇ ਦੀ ਦੀਵਾਰ ਢਹਿ ਗਈ ਤੇ ਸਿੰਘਾਂ ਦੇ ਜੈਕਾਰਿਆਂ ਨੇ ਆਕਾਸ਼ ਗੂੰਜਣ ਲਾ ਦਿੱਤਾ। ਖਾਲਸਾ ਫੌਜਾਂ ਜੈਕਾਰੇ ਛੱਡਦੀਆਂ ਕਿਲੇ ਅੰਦਰ ਦਾਖਲ ਹੋਈਆਂ ਤੇ ਨਵਾਬ ਮੁਜ਼ੱਫਰ ਖਾਨ ਨੂੰ ਖਤਮ ਕਰ ਮੁਲਤਾਨ ਉੱਤੇ ਆਪਣਾ ਕਬਜ਼ਾ ਕਰ ਲਿਆ। ਇਸ ਜੰਗ ਦੀ ਫਤਿਹ ਤੋਂ ਬਾਅਦ ਸਿੰਘਾਂ ਨੂੰ ਮੁਲਤਾਨ ਦੇ ਸੁਲਤਾਨ ਵੀ ਕਿਹਾ ਜਾਣ ਲੱਗਾ।